ਇਹ ਯੂਰੀਆ ਜਦੋਂ ਜ਼ਮੀਨ 'ਚ ਜ਼ਿਆਦਾ ਪੈਂਦਾ ਹੈ ਤੇ ਜਿੰਨੇ ਗੰਡੋਏ ਹੈ, ਗੰਡੋਏ ਕਿੰਨੇ ਨਾਜ਼ੁਕ ਹੁੰਦੇ ਆ, ਤੇ ਉਹਨੂੰ ਜਦੋਂ ਇੰਨਾ ਯੂਰੀਆ ਪਏਗਾ ਤਾਂ ਗੰਡੋਆ ਮਰ ਗਿਆ। ਗੰਡੋਆ ਦਾ ਕੰਮ ਹੈ ਉਹ ਜ਼ਮੀਨ ਨੂੰ ਪੋਲਾ ਰੱਖਦਾ, ਉੱਪਰ ਨੀਚੇ ਉੱਪਰ ਨੀਚੇ ਜਾ ਕੇ ਉਹ ਛੇਦ ਕਰ ਦਿੰਦਾ ਤਾਂ ਕਿ ਹਵਾ ਆਰ ਪਾਰ ਹੋਏ, ਪੋਲੀ ਹੋਏ ਜ਼ਮੀਨ, ਤੇ ਉਹ ਗੰਡੋਏ ਖਤਮ ਹੋ ਜਾਂਦੇ ਆ। ਤੇ ਜਿਸ ਤਰ੍ਹਾਂ ਹੀ ਤੁਸੀਂ ਜ਼ਮੀਨ ਨੂੰ ਬਦਲੋਗੇ, ਗੰਡੋਏ ਵਧਣ ਲੱਗ ਪੈਂਦੇ ਆ। ਹਾਲਾਂਕਿ ਸਿਸਟਮ ਨੂੰ ਵਾਪਸ ਰਿਕਵਰ ਕਰਨਾ ਵੀ ਇੰਨਾ ਔਖਾ ਨਹੀਂ ਹੈ, ਛੱਡਣਾ ਪੈਂਦਾ ਹੈ ਥੋੜਾ, ਪਰ ਉਹਨਾਂ ਵੀ ਅੱਜ ਕੱਲ੍ਹ ਕੋਈ ਛੱਡਣ ਨੂੰ ਤਿਆਰ ਨਹੀਂ ਹੈ ਜ਼ਮੀਨ ਨੂੰ।
ਜੀ ਜੀ
ਫਿਰ ਪੂਰਾ ਜਿਹੜਾ ਸਿਸਟਮ ਹੈ ਨਾ, ਇਹ ਤਾਂ ਬਹੁਤ ਬਹੁਤ ਵੱਡਾ ਟੌਪਿਕ ਹੈ। ਜਦੋਂ ਤੁਸੀਂ ਇਸ ਚੀਜ਼ ਤੇ ਗੱਲ ਕਰੋਗੇ, ਬਹੁਤ ਵੱਡਾ ਟੌਪਿਕ ਹੈ। ਪਰ ਅਗਰ ਛੋਟੇ ਜਿਹੇ 'ਚ ਸਮਝਣਾ ਹੋਏ ਤੇ ਜਿਹੜਾ ਜਿੰਨਾ ਵੀ ਸਾਡਾ ਅੱਜ ਕੱਲ੍ਹ ਅਸੀਂ ਦੇਖੀਏ ਕਿ ਖਾਣ ਪੀਣ ਦਾ ਜਿਹੜਾ ਸਿਸਟਮ ਹੈ, ਉਹ ਸਾਰਾ ਦਾ ਸਾਰਾ ਸਿਸਟਮ ਜਿਹੜਾ ਹੈ ਉਹ ਬਹੁਤ ਹੀ ਖਰਾਬ ਹੈ। ਉਹ ਸਾਨੂੰ ਨਿਊਟ੍ਰੀਸ਼ਨ ਨਹੀਂ ਦੇ ਰਿਹਾ ਬਾਡੀ ਨੂੰ।
ਇਹੀ ਰੀਜ਼ਨ ਆ ਵੀ ਹਰ ਇੱਕ ਖਾਣੇ ਨੂੰ ਕਹਿੰਦੇ ਵੀ ਇਹ ਵੀ ਗਲਤ ਹੈ, ਇਹ ਨਹੀਂ ਖਾਣਾ ਚਾਹੀਦਾ, ਇਹ ਨਹੀਂ ਖਾਣਾ ਚਾਹੀਦਾ।
ਹਾਂਜੀ।
ਤੇ ਫਿਰ ਮੰਨ ਕੇ ਚਲੋ ਹਰ ਪਾਸ ਤੋਂ ਆਪਾਂ ਘੇਰੇ ਗਏ ਆ ਖਾਣ ਪੀਣ ਪ੍ਰਤੀ, ਆਪਾਂ ਨੂੰ ਨੌਲੇਜ ਨਹੀਂ ਕਹਿ ਸਕਦੇ ਆ ਕਿਸੇ ਨੂੰ, ਜਾਂ ਕੋਈ ਹੁਣ ਟਾਈਮ ਇੰਨਾ ਅਪ ਹੋ ਗਿਆ, ਕੋਈ ਕਰਨਾ ਨਹੀਂ ਚਾਹੁੰਦਾ, ਹਾਲਾਤ ਕੰਡੀਸ਼ਨ ਉਹੋ ਜਿਹੇ ਹੋ ਗਏ ਆ। ਤੇ ਬਾਕੀ ਜੇ ਖਾਣਾ ਵੀ ਆ, ਮੰਨ ਕੇ ਚਲੋ ਕਿਸ ਤਰ੍ਹਾਂ ਦਾ, ਜਿਵੇਂ ਤੁਸੀਂ ਯੂਜ਼ ਕਰਦੇ ਹੋ, ਕਿਸ ਤਰ੍ਹਾਂ ਦਾ ਖਾਣਾ ਚਾਹੀਦਾ ਜਿਹਦੇ ਨਾਲ ਮੰਨ ਕੇ ਚਲੋ ਬੰਦਾ ਜਿਹੜਾ ਜਿੱਥੋਂ ਤੱਕ ਹੋ ਸਕੇ, ਜਿਹਦੇ 'ਚ ਕਪੈਸਿਟੀ ਉਹ ਲਿਆ ਸਕੇ?
ਦੇਖੋ, ਜਿੰਨਾ ਸਿੰਪਲ ਅਸੀਂ ਖਾ ਸਕਦੇ ਹਾਂ ਨਾ, ਰੀਜਨਲ, ਜਿਹੜਾ ਤੁਹਾਡੇ ਆਪਣੇ ਇਲਾਕੇ ਦੇ ਵਿੱਚ ਉੱਗ ਰਿਹਾ, ਸੀਜ਼ਨਲ। ਅੱਜ ਕੱਲ੍ਹ ਤਾਂ ਸੀਜ਼ਨਲ ਵੀ ਨਹੀਂ ਪਤਾ ਕਿਸੇ ਨੂੰ ਕਿ ਸੀਜ਼ਨਲ ਕੀ ਹੈ, ਹਨਾ। ਜੇ ਤੁਸੀਂ ਸ਼ਹਿਰਾਂ ਦੇ ਬੱਚਿਆਂ ਨੂੰ ਪੁੱਛੋਗੇ ਤਾਂ ਉਹਨਾਂ ਨੂੰ ਕੁਛ ਨਹੀਂ ਪਤਾ, ਕਿਉਂਕਿ ਸਾਰਾ ਸਾਲ ਗਾਜਰ, ਗੋਭੀ, ਮਟਰ, ਕੱਦੂ, ਤੋਰੀਆਂ, ਸਾਰਾ ਸਾਲ ਤੁਹਾਨੂੰ ਸਭ ਕੁਝ ਮਿਲੇਗਾ। ਤੇ ਜਦੋਂ ਸਾਰਾ ਸਾਲ ਉਹ ਚੀਜ਼ਾਂ ਮਿਲਦੀਆਂ ਹੈ ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਕਿ ਕਿਹੜਾ ਸੀਜ਼ਨ ਹੈ ਉਹਨਾਂ ਦਾ, ਹਨਾ? ਤਾਂ ਇਸ ਕਰਕੇ ਸ਼ਹਿਰਾਂ 'ਚ ਤੇ ਬੜੀ ਜ਼ਿਆਦਾ ਇਸ ਚੀਜ਼ ਦੀ ਦਿੱਕਤ ਹੈ।
ਪੈਸੇ ਕਮਾਉਣ ਦੀ ਦੌੜ ਆ, ਉਹ ਮਤਲਬ ਕਿ ਬਣਾਈ ਜਾਂਦੇ, ਕੋਈ ਸੀਜ਼ਨ ਨਹੀਂ ਰਿਹਾ ਕਿਸੇ ਦਾ।
ਸੀਜ਼ਨ, ਬਿਨਾਂ ਸੀਜ਼ਨ ਤੋਂ ਚੀਜ਼ਾਂ ਉਪਜਾਈਆਂ ਜਾ ਰਹੀਆਂ, ਅਲੱਗ-ਅਲੱਗ ਟੈਕਨੀਕ ਹੈ ਉਹਦੇ ਵਾਸਤੇ, ਕੈਮੀਕਲਸ ਵਰਤ ਰਹੇ ਹੈ, ਜਿਹਦੇ ਨਾਲ ਕਿ ਚੀਜ਼ਾਂ, ਤੁਸੀਂ ਗੋਭੀ ਜਿਹੜੀ ਹੈ ਉਹ ਕਿਸੇ ਵੀ ਸੀਜ਼ਨ ਵਿੱਚ ਵਰਤੀ ਜਾ ਰਹੀ ਹੈ, ਜਾਂ ਫਿਰ ਉਹ ਆਖ ਦਿੰਦੇ ਆ ਕਿ ਪਹਾੜਾਂ ਤੋਂ ਆ ਰਿਹਾ, ਪਰ ਉਹ ਚੀਜ਼ ਜਿਹੜੀ ਕਿ ਸਾਡੇ ਇਲਾਕੇ 'ਚ ਨਹੀਂ ਹੋ ਰਹੀ, ਉਹ ਸਾਡੇ ਵਾਸਤੇ ਸਹੀ ਨਹੀਂ ਹੈ। ਉਹ ਪਹਾੜਾਂ ਵਾਲੇ ਲੋਕਾਂ ਵਾਸਤੇ ਉਹ ਠੀਕ ਹੋਏਗੀ, ਪਰ ਸਾਡੇ ਵਾਸਤੇ ਨਹੀਂ ਹੈ। ਪਹਾੜਾਂ 'ਚ ਲੋਕ ਸਬਜ਼ੀਆਂ ਨਹੀਂ ਖਾਂਦੇ ਜ਼ਿਆਦਾ। ਇੱਥੇ ਹੀ ਮੈਂ ਦੇਖਿਆ ਪਿੰਡ ਵਿੱਚ ਤੇ ਇਹਨਾਂ ਦੀਆਂ ਬੜੀਆਂ ਹੀ ਅਲੱਗ-ਅਲੱਗ ਜਿਹੀਆਂ ਸਬਜ਼ੀਆਂ ਹੈ, ਉਹ ਜੰਗਲੀ ਜਿਹੀਆਂ ਸਬਜ਼ੀਆਂ ਲਿਆਉਣਗੇ, ਚਟਨੀਆਂ ਜ਼ਿਆਦਾ ਬਣਾਉਂਦੇ ਆ। ਇੱਥੇ ਜਿਹੜੀ ਇਹ ਦੀਦੀ ਕੰਮ ਕਰਦੇ ਤੁਸੀਂ ਦੇਖਿਆ, ਇਹਨਾਂ ਕੋਲ ਬੜਾ ਕੁਝ ਸਿੱਖਿਆ ਕਿ ਕਿਸ ਤਰ੍ਹਾਂ ਇਹ ਬੜੀਆਂ ਸਿੰਪਲ ਸਿੰਪਲ ਚੀਜ਼ਾਂ ਬਣਾ ਬਣਾ ਕੇ ਖਾਂਦੇ ਆ। ਤੇ ਜਿੰਨਾ ਅਸੀਂ ਘੱਟ ਤੋਂ ਘੱਟ ਉਹ ਜਿੰਨਾ ਹੀ ਜ਼ਿਆਦਾ, ਐਕਚੁਅਲੀ ਜੇ ਤੁਸੀਂ ਵਧੀਆ ਰਹਿਣਾ ਹੈ ਤੇ ਜਿੰਨਾ ਘੱਟ ਪੈਸਾ ਖਰਚਾ ਕਰੋਗੇ, ਉਨੇ ਵਧੀਆ ਰਹੋਗੇ।